ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਮੋਦੀ ਖਾਨੇ ਦੀ ਚੱਲੀ। ਸੰਮਤ ਪੰਦਰਾਂ ਸੌ ਸੰਤਾਲੀ, ਮੱਘਰ ਦੀ ਪੁੰਨਿਆ, ਵੀਰਵਾਰ। ਜੈ ਰਾਮ ਨੇ ਨਵਾਬ ਪਾਸੋਂ ਪੇਸ਼ਗੀ ਇੱਕ ਹਜ਼ਾਰ ਰੁਪਈਆ ਲੈ ਦਿਵਾਇਆ। ਤਾਂ ਗੁਰੂ ਨਾਨਕ ਜੀ ਮੋਦੀ ਖਾਨੇ ਵਿੱਚ ਜਾਏ ਬੈਠੇ। ਤਾਂ ਕੋਈ ਕਾਲ ਮੋਦੀ ਖਾਨਾ ਚਲਾਇਆ। ਤਾਂ ਭਾਈ ਬਾਲੇ ਇੱਕ ਦਿਨ ਬੇਨਤੀ ਕੀਤੀ, ਹੇ ਗੁਰੂ ਨਾਨਕ ਜੀ, ਤੁਸਾਂ ਮੋਦੀ ਖਾਨਾ ਲੀਤਾ ਹੈ, ਤੁਸੀਂ ਇਸ ਪਾਸੇ ਲੱਗੇ ਹੋ, ਹੁਣ ਸਾਨੂੰ ਵੀ ਵਿਦਿਆ ਦੇਵੋ ਜੋ ਅਸੀਂ ਵੀ ਆਪਣੀ ਵਾਹੀ ਕਿਰਤ ਕਰ ਖਾਵੀਏ। ਗੁਰੂ ਨਾਨਕ ਜੀ ਆਖਿਆ, ਸੁਣੋ ਭਾਈ ਬਾਲਾ, ਹੁਣ ਕੱਚੀ ਪ੍ਰੀਤ ਆ, ਅਸਾਂ ਤੇਰੇ ਨਾਲ ਅਜੇ ਕੰਮ ਹੈ, ਹੁਣ ਜੀਵੰਦਿਆਂ ਹੀ ਛੱਡ ਚੱਲਿਓ। ਤਾਂ ਭਾਈ ਬਾਲੇ ਆਖਿਆ, ਹੇ ਨਾਨਕ ਜੀ, ਤੁਸੀਂ ਤਾਂ ਖੱਤਰੀ ਪੁੱਤਰ ਆਹੇ, ਸੋ ਤੁਸਾਂ ਆਪਣੀ ਕਿਰਤ ਕੀਤੀ, ਪਰ ਅਸੀਂ ਵੀ ਆਪਣੀ ਕਿਰਤ ਲੱਗੀਏ। ਤਾਂ ਗੁਰੂ ਨਾਨਕ ਜੀ ਆਖਿਆ, ਸੁਣ ਭਾਈ ਬਾਲਾ, ਕੋਈ ਦਿਨ ਤੂੰ ਝੱਟ ਕੱਟਣ ਦੇ, ਅਸੀਂ ਇਹ ਕਸਬ ਕੀ ਕਰਨਾ ਹੈ, ਅਰ ਜੋ ਸਾਡੀ ਕਿਰਤ ਹੈ ਸੋਈ ਅਸੀਂ ਕਰਾਂਗੇ। ਤੂੰ ਨਿਰੰਕਾਰ ਦਾ ਤਮਾਸ਼ਾ ਦੇਖ, ਜੋ ਨਿਰੰਕਾਰ ਕਿਆ ਕਰਦਾ ਹੈ। ਤੂੰ ਅਸਾਂ ਨਾਲ ਹੀ ਰਹੋ, ਗੁਜ਼ਰਾਨ ਕਰ। ਤਾਂ ਭਾਈ ਬਾਲੇ ਆਖਿਆ, ਗੁਰੂ ਜੀ, ਤੁਹਾਡੀ ਖੁਸ਼ੀ ਲੋੜੀਂਦੀ ਹੈ, ਜਿਉਂ ਤੁਸੀਂ ਆਖੋਗੇ ਸੋਈ ਮੈਂ ਕਰਾਂਗਾ। ਬਾਲਪਣੇ ਥੀ ਤੁਹਾਡਾ ਅਨੁਸਾਰੀ ਹਾਂ, ਜਿਉਂ ਪ੍ਰੇਰਦੇ ਰਹੇ ਹੋ ਤਿਉਂ ਹੀ ਮੈਂ ਕੀਤਾ ਹੈ। ਜਿਉਂ ਜੰਤ ਜੰਤੀ ਦੇ ਵਸ ਹੁੰਦਾ ਹੈ ਤਿਉਂ ਹੀ ਮੈਂ ਆਪ ਦਾ ਅਨੁਸਾਰੀ ਹਾਂ। ਮੈਂ ਤੇਰੀ ਆਗਿਆ ਵਿੱਚ ਹਾਂ। ਬਾਲਾ ਗੁਰੂ ਨਾਨਕ ਜੀ ਦੇ ਪਾਸ ਰਹਿਣ ਲੱਗਾ ਅਰ ਕਿਰਤ ਕਰਨ ਲੱਗਾ। ਹਿਸਾਬ ਮਹੀਨੇ ਦੋ ਮਹੀਨੇ ਬਾਬਾ ਜੀ ਨਵਾਬ ਨਾਲ ਕਰ ਆਵੇ, ਕੁਛ ਬਾਬੇ ਦਾ ਵਾਧਾ ਹੀ ਨਿਕਲੇ। ਅਰ ਹੋਰ ਵੀ ਜੇ ਕੋਈ ਸਵਾਲੀ ਸਵਾਲ ਆਏ ਕਰੇ, ਬਾਬਾ ਨਾਨਕ ਜੀ ਤੁਰੰਤ ਹੀ ਪੂਰਾ ਕਰ ਦੇਵੇ। ਕੱਪੜੇ ਵਾਲੇ ਨੂੰ ਬਾਬਾ ਜੀ ਕੱਪੜਾ ਦੇਵੇ, ਰਸਦ ਵਾਲੇ ਨੂੰ ਰਸਦ ਦੇਵੇ, ਰੋਕ ਵਾਲੇ ਨੂੰ ਬਾਬਾ ਰੋਕ ਵੀ ਦੇਵੇ। ਬੜੀ ਭੀੜ ਲੱਗੀ ਰਹੇ ਦੁਕਾਨ ਉੱਪਰ। ਅਰ ਜੋ ਮੋਦੀ ਖਾਨਿਓਂ ਨਵਾਬ ਦੇ ਹੁਕਮ ਨਾਲ ਕਿਸੇ ਨੂੰ ਮਿਲੇ ਤਾਂ ਪੰਜ ਸੇਰ ਦੀ ਜਗ੍ਹਾ ਸਾਢੇ ਪੰਜ ਸੇਰ ਉਸ ਨੂੰ ਬਾਬਾ ਨਾਨਕ ਜੀ ਤੋਲ ਦੇਵੇ। ਉਹ ਲੋਕ ਬੜੇ ਖੁਸ਼ੀ-ਖੁਸ਼ੀ ਜਾਵਨ ਅਰ ਬੜੇ ਅਸ਼ੀਰਵਾਦ ਦੇਵਨ। ਇਸ ਤਰ੍ਹਾਂ ਬਾਬੇ ਦੀ ਕੀਰਤੀ ਜਗਤ ਵਿੱਚ ਫੈਲ ਗਈ। ਤਲਵੰਡੀ ਵਿੱਚ ਇਕਨਾ ਰਬਾਬੀਆਂ ਨੇ ਜਾਇ ਕਰ ਬਾਬੇ ਨਾਨਕ ਜੀ ਦੀ ਵੱਡੀ ਕੀਰਤੀ ਕੀਤੀ। ਤਾਂ ਮਹਿਤੇ ਕਾਲੂ ਨੇ ਸੁਣਿਆ ਜੋ ਸੁਲਤਾਨ ਸੁਲਤਾਨਪੁਰ ਵਿੱਚ ਨਾਨਕ ਜੀ ਬਖਸ਼ਿਸ਼ ਕਰਦਾ ਹੈ, ਜੋ ਕੋਈ ਕੁਛ ਆਏ ਮੰਗਦਾ ਹੈ ਸੋ ਉਸ ਨੂੰ ਨਾਨਕ ਜੀ ਤੁਰੰਤ ਦੇ ਦਿੰਦਾ ਹੈ। ਇਹ ਬਾਤ ਸੁਣ ਕੇ ਕਾਲੂ ਰਹਿ ਨਾ ਸਕਿਆ, ਤੁਰੰਤ ਸੁਲਤਾਨਪੁਰ ਕੋ ਤੁਰ ਆਇਆ। ਸੁਲਤਾਨਪੁਰ ਵਿੱਚ ਵੀ ਬਹੁਤ ਲੋਕ ਬਾਬੇ ਦਾ ਜਸ ਕਰਿੰਦੇ ਆਏ। ਮਹਿਤਾ ਕਾਲੂ ਗੁਰੂ ਨਾਨਕ ਜੀ ਕੋ ਮਿਲਿਆ। ਗੁਰੂ ਨਾਨਕ ਜੀ ਮਹਿਤੇ ਜੀ ਕੋ ਦੇਖ ਕਰ ਉੱਠਿਆ।
ਅਰ ਪੈਰਾਂ ਤੇ ਢਹਿ ਪਿਆ। ਤਾਂ ਮਹਿਤੇ ਗੁਰੂ ਨਾਨਕ ਜੀ ਕੋ ਬਗਲ ਵਿੱਚ ਲੀਤਾ ਅਰ ਮੱਥਾ ਚੁੰਮਿਆ ਤੇ ਗਲ ਨਾਲ ਲਾਇਆ। ਫੇਰ ਭਾਈ ਬਾਲੇ ਪੈਰੀਂ ਪੈਣਾ ਆਖਿਆ। ਫੇਰ ਮਹਿਤਾ ਜੀ ਅਰ ਬਾਬਾ ਨਾਨਕ ਜੀ ਰਲ ਕੇ ਜੈ ਰਾਮ ਨੂੰ ਮਿਲਣ ਆਏ ਤਾਂ ਜੈ ਰਾਮ ਉੱਠ ਖਲੋਤਾ, ਮਹਿਤੇ ਦੇ ਪੈਰਾਂ ਪੁਰ ਮੱਥਾ ਟੇਕਿਓਸ। ਤਾਂ ਜੈ ਰਾਮ ਨੂੰ ਮਹਿਤੇ ਨੇ ਗਲ ਨਾਲ ਲਾਇਆ ਅਰ ਬੇਬੇ ਨਾਨਕੀ ਜੀ ਦੇ ਸਿਰ ਤੇ ਪਿਆਰ ਦਿੱਤਾ। ਜੋ ਰਾਹ ਰਸਮ ਸੀ ਕੱਪੜਾ ਗਹਿਣਾ ਰੋਕ ਬੇਬੇ ਨੂੰ ਮਹਿਤੇ ਦਿੱਤਾ। ਵੱਡੀ ਖੁਸ਼ੀ ਹੋਈ। ਬੈਠੇ ਅਰ ਬਾਤਾਂ ਕਰਦੇ ਕਰਦੇ ਮਹਿਤੇ ਕਾਲੂ ਨਾਨਕ ਜੀ ਨੂੰ ਪੁੱਛਿਆ, ਅਵੋ ਬੱਚਾ ਨਾਨਕ, ਤੈਨੂੰ ਜੋ ਇਤਨਾ ਚਿਰ ਹੋਇਆ ਹੈ ਇੱਥੇ ਆਇਆ, ਸੋ ਕਿਆ ਖੱਟਿਆ ਅਰ ਕਿਆ ਸੰਚਿਆ ਹੈ ਅਰ ਕਿਤਨਾ ਕੁ ਗਵਾਇਆ ਹੈ? ਤਾਂ ਬਾਬੇ ਨਾਨਕ ਜੀ ਕਿਹਾ, ਮਹਿਤਾ ਜੀ ਬਹੁਤ ਕੁਝ ਖੱਟਿਆ ਅਰ ਬਹੁਤ ਕੁਝ ਖਾਧਾ ਅਰ ਲੇਖਾ ਵੀ ਨਵਾਬ ਨਾਲ ਕਰਦੇ ਹੀ ਰਹੇ ਹਾਂ, ਅਰ ਜੇ ਕੁਝ ਪੈਸੇ ਵਧਦੇ ਰਹੇ ਨਵਾਬ ਕੋਲੋਂ ਲੈਂਦੇ ਹੀ ਰਹੇ ਹਾਂ, ਪਰ ਅਸਾਡੇ ਪਾਸ ਕੋਈ ਦਮੜੀ ਜਾਂ ਕੌਡੀ ਟਿਕਦੀ ਨਹੀਂ। ਤਾਂ ਇਹ ਗੱਲ ਸੁਣ ਕੇ ਮਹਿਤਾ ਕਾਲੂ ਬਾਲੇ ਨਾਲ ਲੱਗਾ ਲੜਨ ਅਰ ਬੜੇ ਦੁਰਬਚਨ ਬੋਲਣ ਲੱਗਾ। ਤਾਂ ਗੁਰੂ ਨਾਨਕ ਜੀ ਨੇ ਭਾਈ ਬਾਲੇ ਨੂੰ ਇਸ਼ਾਰਤ ਕੀਤੀ ਜੋ ਭਾਈ ਬਾਲਾ ਕਾਲੂ ਨਾਲ ਬੋਲਣਾ ਨਹੀਂ। ਤਾਂ ਬਾਲਾ ਚੁੱਪ ਕਰ ਰਿਹਾ। ਤਾਂ ਕਾਲੂ ਨੇ ਕਿਹਾ, ਜੋ ਮੈਂ ਤਾਂ ਜਾਤਾ ਸੀ ਨਾਨਕ ਕਿਰਤ ਕਰਨ ਲੱਗਾ ਹੈ, ਅਰ ਜੋ ਕੁਛ ਮੇਰਾ ਗਵਾਇਆ ਹੈ ਸੋ ਮੈਨੂੰ ਖੱਟ ਕੇ ਦੇਸੀ। ਇਹੋ ਜਿਹੀਆਂ ਗੱਲਾਂ ਕਾਲੂ ਲੱਗਾ ਕਰਨ, ਜਿਹੀਆਂ ਕਾਲੂ ਦੀਆਂ ਆਹੀਆਂ। ਫੇਰ ਜੈ ਰਾਮ ਨੂੰ ਆਖਿਓਸ, ਤੁਸਾਂ ਕੁਛ ਇਸ ਦੀ ਖਬਰ ਸਾਰ ਲੈਂਦੇ ਰਹਿਣਾ ਸੀ, ਤੁਸਾਂ ਨਾ ਕਿਛ ਕਿਰਤ ਖੱਟੀ ਸਾਂਭੀ ਨਾ ਇਸ ਦੀ ਕਿਧਰੇ ਕਹਾਣੀ ਕੀਤੀ। ਤਾਂ ਬੇਬੇ ਨਾਨਕੀ ਬੋਲੀ, ਪਿਤਾ ਜੀ ਇੱਥੇ ਜੋ ਇਹ ਆਇਆ ਹੈ ਤੁਹਾਡਾ ਕੁਝ ਗਵਾਇਆ ਨਹੀਂ ਅਤੇ ਤੁਸੀਂ ਸ਼ੁਕਰ ਨਹੀਂ ਕਰਦੇ ਜੋ ਕਿਰਤੇ ਨਾਨਕ ਜੀ ਲੱਗਾ ਹੈ ਅਤੇ ਕਿਰਤ ਵਿੱਚ ਪਰਚਿਆ ਹੈ ਅਤੇ ਕਿਰਤ ਨਹੀਂ ਕਰਦਾ। ਜਦ ਤੁਸੀਂ ਇਹੋ ਆਖਦੇ ਸੋ ਜੇ ਕਿਰਤ ਨਹੀਂ ਕਰਦਾ ਨਾਨਕ ਸੁੰਨ ਹੋਏ ਬੈਠਾ ਰਹਿੰਦਾ ਹੈ, ਹੁਣ ਕਿਰਤੇ ਲੱਗਾ ਹੈ, ਇੱਕ ਦਿਨ ਖੱਟ ਵੀ ਰਹਿਸੀ ਅਤੇ ਹੁਣ ਕਿਤੇ ਕਹਾਣੀ ਦੀ ਟੋਲ ਹੈ, ਹੁਣ ਇਹ ਅੱਜ ਕੱਲ੍ਹ ਕਿਤੇ ਗੱਲ ਹੋਏ ਪਾਉਂਦੀ ਹੈ। ਅਰ ਨਾਨਕ ਜੀ ਨੇ ਕੁਝ ਅਸਾਡਾ ਗਵਾਇਆ ਨਹੀਂ, ਅਰ ਅਸਾਂ ਹੋਰ ਕਿਆ ਕਰ ਦੇਖਣਾ ਹੈ। ਅਤੇ ਹੁਣੇ ਪਿਤਾ ਜੀ ਤੇਰੇ ਪਾਸੋਂ ਹੋਏ ਆਮਦੀ ਹੈ ਤਾਂ ਤੁਸੀਂ ਕਰੋ ਜੀ, ਅਤੇ ਜਿਹਾ ਸਾਨੂੰ ਦਰਦ ਹੈ ਤੇਹਾ ਸਾਥੋਂ ਦੂਣਾ ਦਰਦ ਤੈਨੂੰ ਹੈ। ਤਾਂ ਕਾਲੂ ਨੇ ਕਿਹਾ, ਹੇ ਪੁੱਤਰ ਨਾਨਕ ਜੀ, ਜੋ ਮੇਰੇ ਪਾਸੋਂ ਹੋਏ ਆਵੇਂਗਾ ਤਾਂ ਹੋਰ ਕੀ ਚਾਹੀਦਾ ਹੈ? ਪੁੱਤਰ ਨਾਨਕੀ ਜੋ ਕਰੋਗੇ ਤਾਂ ਭਲੀ ਥਾਏਂ ਖੱਤਰੀ ਦੇਖ ਕੇ ਕਰਨੀ, ਜਿਹੀ ਕਿਹੀ ਥਾਏਂ ਤਾਂ ਨਾ ਹੋਵੇ। ਫੇਰ ਜੈ ਰਾਮ ਬੋਲਿਆ, ਮਹਿਤਾ ਜੀ ਅਸਾਂ ਮਿੰਨਤ ਨਾਹੀਂ ਲਾਵਣੀ, ਅਰ ਮੂਲਾ ਚੌਣਾ ਖੱਤਰੀ ਪੱਖੋ ਕੇ ਰੰਧਾਵੇ ਰਹਿੰਦਾ ਹੈ, ਸੋ ਉਸ ਦੇ ਘਰ ਧੀ ਹੈਗੀ, ਪੱਖੋ ਕੇ ਰੰਧਾਵਿਆਂ ਦਾ ਪਟਵਾਰੀ ਹੈ ਤੇ ਪੁੰਨ ਅਰਥ ਕਹਾਣੀ ਕਰਦਾ ਹੈ।
ਅਰ ਬਹੁਤ ਅਸਾਂ ਉੱਥੇ ਕਹਾਣੀ ਦੀ ਟੋਲ ਹੈ ਅਤੇ ਅੱਗੇ ਜੋ ਕਰਤੇ ਨੂੰ ਪਾਵੇਗੀ ਸੋਈ ਹੋਏਗੀ। ਅਰ ਮਹਿਤਾ ਜੀ, ਤੁਸੀਂ ਚਿੱਤ ਥਾਏ ਰੱਖੋ, ਕਰਤਾਰ ਭਲੀ ਕਰੇਗਾ। ਤਾਂ ਕਾਲੂ ਕਿਹਾ, ਪੁੱਤਰ ਜੈਰਾਮ, ਨਾਨਕੀ ਦਾ ਸੁੱਖ ਮੁਰਾਦ ਤਾਂ ਮੈਂ ਡਿੱਠਾ ਹੈ, ਪਰ ਹੁਣ ਨਾਨਕ ਜੀ ਦਾ ਵੀ ਸੁੱਖ ਮੁਰਾਦ ਆਪਣੇ ਜੀਵਦੇ ਜੀ ਦੇਖ ਲਵਾਂ ਤਾਂ ਮੇਰਾ ਮਨ ਠੰਡਾ ਹੋਵੇਗਾ। ਤਾਂ ਜੈਰਾਮ ਨੇ ਕਿਹਾ, ਹੇ ਮਹਿਤਾ ਜੀ, ਤੁਸੀਂ ਇੱਥੇ ਹੀ ਰਹੋ ਅਤੇ ਅੰਮਾ ਬੀਬੀ ਨੂੰ ਵੀ ਇੱਥੇ ਹੀ ਸਦਵਾ ਲੈਂਦਾ ਹਾਂ। ਤਾਂ ਫਿਰ ਕਾਲੂ ਨੇ ਕਿਹਾ, ਹੇ ਪੁੱਤਰ ਜੈਰਾਮ, ਮੇਰਾ ਇੱਥੇ ਰਹਿਣਾ ਨਹੀਂ ਬਣਦਾ ਅਰ ਮੈਂ ਉੱਥੇ ਹੀ ਰੁੱਧਾ ਹੋਇਆ ਹਾਂ। ਸਾਰਾ ਪਟਵਾਰ ਦਾ ਕੰਮ ਰਾਏ ਬੁਲਾਰ ਦਾ ਮੇਰੇ ਅਖਤਿਆਰ ਹੈ। ਤਾਂ ਜੈਰਾਮ ਨੇ ਕਿਹਾ, ਹੇ ਮਹਿਤਾ ਜੀ, ਤੂੰ ਮੇਰੇ ਪਰਮਾਨੰਦ ਪਿਤਾ ਜੀ ਦੀ ਜਗ੍ਹਾ ਹੈ, ਮੇਰਾ ਪਿਤਾ ਹੋ। ਤਾਂ ਫਿਰ ਕਾਲੂ ਨੇ ਕਿਹਾ, ਸੁਣ ਜੈਰਾਮ, ਜਿਸ ਵੇਲੇ ਨਾਨਕ ਜੀ ਦੀ ਕੁੜਮਾਈ ਹੋਵੇ ਉਸੇ ਵਕਤ ਮੈਨੂੰ ਖਬਰ ਕਰਨੀ ਅਤੇ ਹੁਣ ਜੈਰਾਮ ਨਾਨਕ ਜੀ ਨੂੰ ਨਜ਼ਰ ਵਿੱਚ ਰੱਖਣਾ, ਜੋ ਪੈਸਾ ਟਕਾ ਕਿਤੇ ਵੱਲ ਗਵਾਵੇ ਨਹੀਂ। ਤਾਂ ਫਿਰ ਬਾਬੇ ਬੇਬੇ ਨਾਨਕੀ ਜੀ ਨੇ ਕਿਹਾ, ਪਿਤਾ ਜੀ, ਤੂੰ ਸ਼ੁਕਰ ਨਹੀਂ ਕਰਦਾ ਜੋ ਇੱਥੇ ਪਰਚਿਆ ਹੈ ਅਤੇ ਤੂੰ ਨਿਤ ਇਹੋ ਆਖਦਾ ਸੈਂ, ਅੱਜ ਨਾਨਕ ਨੇ ਇਹ ਗਵਾਇਆ ਹੈ ਅਰ ਅੱਜ ਇਹ ਗਵਾਇਆ ਹੈ। ਸੁਣੋ ਪਿਤਾ ਜੀ, ਜੇ ਕੋਈ ਚੋਰੀ ਯਾਰੀ ਕਰਕੇ ਧਨ ਖਰਾਬ ਕਰਦਾ ਹੋਵੇ ਤਾਂ ਅਸੀਂ ਹਟਕੀਏ। ਆਪਣੀ ਖੱਟੀ ਕਮਾਈ ਵਿੱਚੋਂ ਨੰਗੇ ਭੁੱਖੇ ਨੂੰ ਕੱਪੜਾ ਰੋਟੀ ਦੇਵੰਦਾ ਹੈ, ਸੋ ਸ਼ੁਭ ਪਾਸੇ ਵੱਲ ਲੱਗ ਗਏ ਹੋਏ ਨੂੰ ਅਸੀਂ ਕਿੱਦਾਂ ਹਟਾਈਏ? ਖੋਟੇ ਕਰਮ ਕਰਦਾ ਹੋਵੇ ਤਾਂ ਹਟਾਵਣਾ ਧਰਮ ਹੈ, ਤੇ ਜਦ ਫਕੀਰਾਂ ਨੂੰ ਖਵਾਉਂਦਾ ਹੈ ਤਾਂ ਸੁਣੋ ਪਿਤਾ ਜੀ, ਸਾਡਾ ਮਨ ਬੜਾ ਡਰਦਾ ਹੈ। ਜੋ ਦੌਲਤ ਖਾਨ ਬੜਾ ਡਾਢਾ ਹੈ, ਫਕੀਰਾਂ ਦੀ ਭੀੜ ਹਟੀ ਤੇ ਹਰ ਵੇਲੇ ਲੱਗੀ ਰਹਿੰਦੀ ਹੈ। ਸਾਡਾ ਜੀਉ ਕੰਬਦਾ ਹੈ ਜੋ ਸਰਕਾਰ ਦੇ ਪੈਸੇ ਘੱਟ ਨਾ ਜਾਵਣ ਕਿ ਜੋ ਅਸੀਂ ਸਰਕਾਰ ਵੱਲੋਂ ਸੁਰਖਰੂ ਹੋਈਏ। ਅਤੇ ਸੁਣੋ ਪਿਤਾ ਜੀ, ਜਦ ਕਿਤੇ ਲੇਖਾ ਹੁੰਦਾ ਹੈ ਤਾਂ ਤਦੋਂ ਕੁਝ ਇਸ ਦਾ ਵਾਧਾ ਨਿਕਲਦਾ ਹੈ ਤੇ ਇਸ ਤੇ ਜਾਣੀਦਾ ਹੈ ਜੋ ਇਹ ਮਨੁੱਖ ਨਹੀਂ, ਇਹ ਤਾਂ ਆਪ ਨਿਰੰਕਾਰ ਹੈ। ਅਸੀਂ ਇਸ ਵਾਸਤੇ ਕੁਝ ਆਖ ਨਹੀਂ ਸਕਦੇ। ਤਾਂ ਕਾਲੂ ਨੇ ਕਿਹਾ, ਪੁੱਤਰ ਜੈਰਾਮ, ਜਦ ਫੇਰ ਲੇਖਾ ਹੋਵੇ ਅਤੇ ਨਾਨਕ ਜਾਂ ਕੁਝ ਵਧੇ ਸੋ ਤੁਸਾਂ ਆਪਣੀ ਵੱਲ ਛਿੱਕ ਲੈਣਾ ਤਾਂ ਭਲਾ ਕਰੋਗੇ, ਅਤੇ ਨਾਨਕ ਦੇ ਭਾਣੇ ਤਾਂ ਲੱਖ ਕੱਖ ਦੇ ਬਰਾਬਰ ਹੈ। ਅਤੇ ਬਾਲੇ ਨੂੰ ਵੀ ਸੱਦ ਕਰ ਸਮਝਾਈਏ, ਤੁਸੀਂ ਵੀ ਆਖੋ ਅਤੇ ਮੈਂ ਵੀ ਆਖਦਾ ਹਾਂ।